ਆਓ ਇੱਕ ਨਜ਼ਰ ਮਾਰੀਏ ਹਿੰਦੂ ਨਾਬਾਲਿਗਤਾ ਅਤੇ ਸਰਪਰਸਤੀ ਐਕਟ ਉੱਨੀ ਸੌ ਛਪੰਨ ਤੇ। ਦੇਖੋ, ਇਹ ਉੱਨੀ ਸੌ ਛਪੰਨ ਦਾ ਕਾਨੂੰਨ ਨਾ ਹਿੰਦੂ ਪਰਸਨਲ ਲਾਅ ਨੂੰ, ਖਾਸ ਕਰਕੇ ਬੱਚਿਆਂ ਤੇ ਉਹਨਾਂ ਦੇ ਗਾਰਡੀਅਨਸ ਦੇ ਮਾਮਲਿਆਂ ਨੂੰ ਇੱਕ ਤਰ੍ਹਾਂ ਨਾਲ ਸੰਭਾਲਣ ਦੀ ਕੋਸ਼ਿਸ਼ ਸੀ। ਹਾਂ, ਮਕਸਦ ਤਾਂ ਸੀ ਕਿ ਚੀਜ਼ਾਂ ਸਾਫ਼ ਹੋਣ, ਬੱਚੇ ਦਾ ਭਲਾ ਹੋਵੇ, ਪਰ ਸੱਚ ਪੁੱਛੋ ਤਾਂ ਸ਼ੁਰੂ 'ਚ ਇਹਨੇ ਪੁਰਾਣੇ ਪਿਤਾ ਪ੍ਰਧਾਨ ਸੋਚ ਨੂੰ ਹੀ ਕਾਨੂੰਨੀ ਸ਼ਕਲ ਦੇ ਦਿੱਤੀ ਸੀ। ਖੈਰ, ਬਾਅਦ 'ਚ ਅਦਾਲਤਾਂ ਨੇ ਇਸ ਨੂੰ ਠੀਕ ਕੀਤਾ। ਠੀਕ ਹੈ, ਤਾਂ ਇਹਦੀਆਂ ਤਿੰਨ ਖਾਸ ਗੱਲਾਂ ਸਮਝਦੇ ਹਾਂ। ਪਹਿਲੀ ਗੱਲ, ਇਹ ਐਕਟ ਜਿਹਨੂੰ ਐਚ ਐਮ ਜੀ ਏ ਕਹਿੰਦੇ ਆ, ਇਹ ਇਕੱਲਾ ਨਹੀਂ ਹੈ। ਇਹ ਇੱਕ ਪੁਰਾਣੇ ਕਾਨੂੰਨ ਗਾਰਡੀਅਨਸ ਐਂਡ ਵਾਰਡਸ ਐਕਟ ਅਠਾਰਾਂ ਸੌ ਨੱਬੇ ਦੇ ਨਾਲ ਚੱਲਦਾ ਹੈ। ਇਹ ਦੱਸਦਾ ਹੈ ਕਿ ਹਿੰਦੂ ਗਾਰਡੀਅਨ ਕੌਣ ਹੋ ਸਕਦਾ ਹੈ, ਕੁਦਰਤੀ ਯਾਨੀ ਮਾਪਿਓ ਜਾਂ ਵਸੀਅਤ ਨਾਲ ਬਣਾਇਆ ਜਾਂ ਫਿਰ ਅਦਾਲਤ ਵੱਲੋਂ। ਸੈਕਸ਼ਨ ਛੇ, ਹਾਂਜੀ, ਇਹ ਕਾਫੀ ਮਸ਼ਹੂਰ ਤੇ ਵਿਵਾਦ ਵਾਲਾ ਵੀ ਰਿਹਾ। ਸ਼ੁਰੂ 'ਚ ਇਹਨੇ ਕਿਹਾ ਪਿਤਾ ਪਹਿਲਾ ਗਾਰਡੀਅਨ ਹੈ ਤੇ ਮਾਂ ਉਸ ਤੋਂ ਬਾਅਦ, ਪਰ ਨਾਜਾਇਜ਼ ਬੱਚਿਆਂ ਲਈ ਮਾਂ ਪਹਿਲਾਂ। ਤੇ ਹਾਂ, ਸੈਕਸ਼ਨ ਗਿਆਰਾਂ ਨੇ ਵੀ ਵੱਡਾ ਫਰਕ ਪਾਇਆ। ਜਿਹੜੇ ਲੋਕ ਕਾਨੂੰਨੀ ਗਾਰਡੀਅਨ ਨਹੀਂ ਸੀ ਪਰ ਬੱਚੇ ਦੀ ਦੇਖਭਾਲ ਕਰ ਰਹੇ ਸੀ, ਉਹ ਹੁਣ ਬੱਚੇ ਦੀ ਪ੍ਰਾਪਰਟੀ ਨਹੀਂ ਵੇਚ ਸਕਦੇ ਸੀ। ਦੂਜੀ ਗੱਲ, ਗਾਰਡੀਅਨ ਦੀਆਂ ਪਾਵਰਸ ਖਾਸ ਕਰਕੇ ਪ੍ਰਾਪਰਟੀ ਨੂੰ ਲੈ ਕੇ ਲਿਮਿਟਿਡ ਨੇ। ਇਹ ਸੈਕਸ਼ਨ ਅੱਠ 'ਚ ਹੈ। ਮਤਲਬ ਨੈਚੁਰਲ ਗਾਰਡੀਅਨ ਬੱਚੇ ਦੀ ਜ਼ਮੀਨ ਜਾਇਦਾਦ ਐਵੇਂ ਨਹੀਂ ਵੇਚ ਸਕਦਾ, ਨਾ ਗਿਰਵੀ ਰੱਖ ਸਕਦਾ, ਨਾ ਲੰਬੀ ਲੀਜ਼ ਤੇ ਦੇ ਸਕਦਾ। ਪਹਿਲਾਂ ਕੋਰਟ ਦੀ ਪਰਮਿਸ਼ਨ ਚਾਹੀਦੀ ਹੈ ਤੇ ਕੋਰਟ ਵੀ ਪਰਮਿਸ਼ਨ ਉਦੋਂ ਹੀ ਦਿੰਦੀ ਹੈ ਜਦੋਂ ਕੋਈ ਸਖਤ ਲੋੜ ਹੋਵੇ ਜਾਂ ਬੱਚੇ ਦਾ ਸਿੱਧਾ ਸਿੱਧਾ ਫਾਇਦਾ ਦਿਸਦਾ ਹੋਵੇ। ਜੇ ਬਿਨਾਂ ਪੁੱਛੇ ਕੁਝ ਕਰਤਾ ਤਾਂ ਬੱਚਾ ਵੱਡਾ ਹੋ ਕੇ ਉਹ ਸੌਦਾ ਕੈਂਸਲ ਕਰਵਾ ਸਕਦਾ। ਸੋ ਗਾਰਡੀਅਨ ਸਿਰਫ ਦੇਖਭਾਲ ਕਰਨ ਵਾਲਾ ਹੈ, ਮਾਲਿਕ ਨਹੀਂ। ਤੇ ਆਖਰੀ ਤੇ ਸ਼ਾਇਦ ਸਭ ਤੋਂ ਜ਼ਰੂਰੀ ਗੱਲ, ਬੱਚੇ ਦੀ ਭਲਾਈ ਦਾ ਸਿਧਾਂਤ। ਇਹ ਸੈਕਸ਼ਨ ਤੇਰਾਂ ਕਹਿੰਦਾ ਹੈ। ਇਹਦਾ ਮਤਲਬ ਹੈ ਕਿ ਬੱਚੇ ਦਾ ਭਲਾ ਸਭ ਤੋਂ ਉੱਪਰ ਹੈ, ਭਾਵੇਂ ਕਾਨੂੰਨ ਦੀ ਕੋਈ ਹੋਰ ਧਾਰਾ ਜਿਵੇਂ ਸੈਕਸ਼ਨ ਛੇ ਕੁਝ ਹੋਰ ਵੀ ਕਹਿੰਦੀ ਹੋਵੇ। ਇਸੇ ਕਰਕੇ ਇੱਕ ਮਸ਼ਹੂਰ ਕੇਸ ਸੀ ਗੀਤਾ ਹਰੀਹਰਨ ਵਾਲਾ ਉੱਨੀ ਸੌ ਨੜਿੰਨਵੇਂ ਦਾ। ਸੁਪਰੀਮ ਕੋਰਟ ਨੇ ਕਿਹਾ ਕਿ ਸੈਕਸ਼ਨ ਛੇ 'ਚ ਉਸ ਤੋਂ ਬਾਅਦ ਦਾ ਮਤਲਬ ਇਹ ਨਹੀਂ ਕਿ ਪਿਤਾ ਤੋਂ ਬਾਅਦ ਹੀ ਮਾਂ, ਬਲਕਿ ਪਿਤਾ ਦੀ ਗੈਰ ਮੌਜੂਦਗੀ 'ਚ। ਇਸ ਨਾਲ ਕੀ ਹੋਇਆ? ਮਾਵਾਂ ਨੂੰ ਵੀ ਬਰਾਬਰ ਦਾ ਹੱਕ ਮਿਲਿਆ ਜੇ ਪਿਤਾ ਬੱਚੀ ਦੀ ਦੇਖਭਾਲ ਨਾ ਕਰ ਰਿਹਾ ਹੋਵੇ। ਇੱਕ ਤਰ੍ਹਾਂ ਨਾਲ ਜੈਂਡਰ ਇਕੁਆਲਿਟੀ ਵੱਲ ਇੱਕ ਵੱਡਾ ਕਦਮ ਸੀ ਇਹ। ਸੋ ਕੁੱਲ ਮਿਲਾ ਕੇ ਐਚ ਐਮ ਜੀ ਏ ਨੇ ਕਾਨੂੰਨ ਨੂੰ ਬਦਲਣ ਦੀ ਕੋਸ਼ਿਸ਼ ਤਾਂ ਕੀਤੀ, ਪਰ ਅਸਲ ਬਰਾਬਰੀ ਲਿਆਉਣ ਲਈ ਅਦਾਲਤਾਂ ਨੂੰ ਕਾਫੀ ਕੰਮ ਕਰਨਾ ਪਿਆ। ਤੇ ਸਹੀ ਪੁੱਛੋ ਤਾਂ ਕਾਨੂੰਨੀ ਸੁਧਾਰਾਂ ਦੀ ਲੋੜ ਅਜੇ ਵੀ ਹੈ।